ਮੇਰੇ ਦੋਸਤੋ, ਕੈਨੇਡਾ ਦੀ ਜਿਹੜੀ ਪੀਆਰ ਹੈ ਨਾ, ਇਹ ਕਦੇ ਵੀ ਗਰੰਟਡ ਨਹੀਂ ਸੀ। ਨਾ ਤੇ ਅੱਜ ਤੋਂ 20 ਸਾਲ ਪਹਿਲੋਂ ਸੀ ਜਦੋਂ ਮੈਂ ਆਇਆ ਸੀ ਜਾਂ ਮੇਰੇ ਨਾਲ ਦੇ ਕੋਈ ਹੋਰ ਲੋਕ ਇੱਥੇ ਆਏ ਸੀ, ਤੇ ਨਾ ਹੀ ਕੈਨੇਡਾ ਦੀ ਪੀਆਰ ਅੱਜ ਜਿਹੜੀ ਹੈਗੀ ਗਰੰਟਡ ਹੈ ਵੀ ਸਾਨੂੰ ਸਾਰਿਆਂ ਨੂੰ ਪੀਆਰ ਮਿਲੇਗੀ। ਜਿਹੋ ਜਿਹੇ ਕੈਨੇਡਾ ਦੇ ਵਿੱਚ ਇਸ ਵੇਲੇ ਇਕਨੋਮਿਕ ਹਾਲਾਤ ਚੱਲ ਰਹੇ ਨੇ ਜਾਂ ਜਿਸ ਤਰੀਕੇ ਨਾਲ ਕੈਨੇਡਾ ਗਵਰਨਮੈਂਟ ਇਮੀਗ੍ਰੇਸ਼ਨ ਨੂੰ ਚਲਾ ਰਹੀ ਹੈਗੀ ਆ, ਇਹਦੇ ਵਿੱਚ ਕਦੀ ਵੀ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਗਰੰਟੀ ਨਹੀਂ ਦਿੱਤੀ ਗਈ। ਅੱਜ ਜੋ ਕੈਨੇਡਾ ਦੇ ਵਿੱਚ ਹਾਲਾਤ ਬਣੇ ਨੇ ਨਾ, ਇਹਦੇ ਵਿੱਚ ਬਹੁਤੇ ਲੋਕਾਂ ਦੀ ਪੀਆਰ ਨਹੀਂ ਹੋਣੀ। ਮੈਂ ਪਿੱਛੇ ਵੀਡੀਓ ਬਣਾਈ ਸੀਗੀ। ਬਹੁਤ ਸਾਰੇ ਲੋਕ ਮੇਰੇ ਨਾਲ ਇਸ ਕਰਕੇ ਵੀ ਸਹਿਮਤ ਨਹੀਂ ਹੁੰਦੇ, ਉਹ ਕਹਿੰਦੇ ਜੀ ਇਹ ਨੈਗੇਟਿਵ ਗੱਲਾਂ ਕਰਦਾ, ਪਰ ਮੇਰੀਆਂ ਗੱਲਾਂ ਕੁਝ ਫੈਕਟ ਬੇਸ ਹੁੰਦੀਆਂ ਨੇ, ਜਿਹਦੇ ਵਿੱਚ ਇੱਕ ਲੰਮਾ ਚੌੜਾ ਤਜਰਬਾ ਵੀ ਹੁੰਦਾ, ਜਿਹਨੂੰ ਆਮ ਲੋਕ ਨਹੀਂ ਹਜੇ ਸੁਣਦੇ ਸਮਝਦੇ, ਕਿਉਂਕਿ ਆਪ ਉੱਤੇ ਬੀਤੀਆਂ ਨਹੀਂ ਹੁੰਦੀਆਂ। ਮੇਰੀਆਂ ਗੱਲਾਂ ਉਹ ਹੁੰਦੀਆਂ ਨੇ ਜਿਹੜੀਆਂ ਮੇਰੇ ਉੱਤੇ ਆਪ ਬੀਤੀਆਂ ਹੋਈਆਂ ਨੇ। ਹੁਣ ਤੁਸੀਂ ਥੋੜਾ ਜਿਹਾ ਪਿੱਛੇ ਜਾਣ ਦੀ ਕੋਸ਼ਿਸ਼ ਕਰੋ। ਇੱਕ ਵੇਲਾ ਸੀਗਾ ਜਦੋਂ 2013-14 ਦੀਆਂ ਸ਼ਾਇਦ ਗੱਲਾਂ ਨੇ, ਉਦੋਂ ਕੈਨੇਡਾ ਦੀ ਗਵਰਨਮੈਂਟ ਨੇ ਪਾਰਲੀਮੈਂਟ ਦੇ ਵਿੱਚ ਬਿੱਲ ਲਿਆਣ ਕੇ ਤਕਰੀਬਨ 4 ਕੇ 5 ਲੱਖ ਦੇ ਕਰੀਬ ਉਦੋਂ ਇਹਨਾਂ ਦੇ ਕੋਲ ਪੀਆਰ ਦੀਆਂ ਐਪਲੀਕੇਸ਼ਨਾਂ ਦਾ ਬੈਕਲੌਗ ਸੀਗਾ, ਤੇ ਇਹਨਾਂ ਨੇ ਉਦੋਂ ਬਿੱਲ ਲਿਆ ਕੇ ਸਾਰੀਆਂ ਐਪਲੀਕੇਸ਼ਨਾਂ ਪਾਰਲੀਮੈਂਟ ਵਿੱਚ ਬਿੱਲ ਪਾਸ ਕਰਕੇ ਕੈਂਸਲ ਕਰਤੀਆਂ ਸੀ। ਜਿਹੜੇ ਜਿਹੜੇ ਲੋਕ ਪਿਛਲੇ 3-3, 4 ਸਾਲ ਤੋਂ, 5 ਸਾਲ ਤੋਂ ਵੇਟਿੰਗ ਦੇ ਵਿੱਚ ਸੀਗੇ ਵੀ ਸਾਡੀ ਅੱਜ ਪੀਆਰ, ਸਾਡੀ ਕੱਲ ਪੀਆਰ ਹੋ ਜਾਣੀ ਆ, ਅਸੀਂ ਕਈਆਂ ਨੇ ਨਿਆਣੇ ਨਹੀਂ ਸੀ ਵਿਆਹੇ ਤੇ ਕਈਆਂ ਨੇ ਤੇ ਪੜ੍ਹਾਈਆਂ ਹੀ ਕੰਟੀਨਿਊ ਰੱਖੀਆਂ ਸੀਗੀਆਂ ਤੇ ਕਈਆਂ ਦੇ ਕਈ ਹੋਰ ਮਸਲੇ ਸੀਗੇ, ਪਰ ਆ ਜਾ ਕੇ ਕੈਨੇਡਾ ਸਰਕਾਰ ਨੇ ਇੱਕੋ ਹੱਲੇ ਦੇ ਵਿੱਚ ਸਾਰੀਆਂ ਐਪਲੀਕੇਸ਼ਨਾਂ ਉਹ ਕੈਂਸਲ ਕਰਤੀਆਂ ਸੀਗੀਆਂ। ਸੋ ਜਿਹੋ ਜਿਹੇ ਇਸ ਵੇਲੇ ਹਾਲਾਤ ਬਣੇ ਨੇ, ਮੈਨੂੰ ਕਈ ਵਾਰੀ ਖਦਸ਼ਾ ਇਹਨਾਂ ਚੀਜ਼ਾਂ ਦਾ ਵੀ ਹੁੰਦਾ ਹੈ ਕਿ ਦੁਬਾਰਾ ਫਿਰ ਉਹੋ ਜਿਹੀ ਚੀਜ਼ ਨਾ ਹੋ ਜਾਵੇ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਹੁਣ ਸਾਨੂੰ ਕੁਝ ਚੀਜ਼ਾਂ ਨੂੰ ਸਮਝਣਾ ਚਾਹੀਦਾ ਆ ਵੀ ਕੈਨੇਡਾ ਦੀ ਪੀਆਰ ਆਪਾਂ ਤੁਸੀਂ ਸਾਰੇ ਲੈ ਸਕਦੇ ਹੋ, ਪਰ ਸਾਨੂੰ ਆਪਦੀ ਸਟ੍ਰੈਟਜੀ ਬਦਲਣ ਦੀ ਲੋੜ ਹੁੰਦੀ ਆ। ਮੈਨੂੰ ਇਹ ਸਾਰੀ ਚੀਜ਼ ਦਾ ਸੇਕ ਲੱਗਾ ਹੋਇਆ। ਹੁਣ ਜੇ ਤੁਸੀਂ ਸੋਚੋ ਨਾ, ਕਈਆਂ ਦਿਮਾਗ 'ਚ ਆਉਣਾ ਭਈ ਤੈਨੂੰ ਬੜੀ ਸੌਖੀ ਪੀਆਰ ਮਿਲ ਗਈ ਆ। ਜਿੰਨੀ ਮੈਨੂੰ ਸੌਖੀ ਪੀਆਰ ਮਿਲੀ ਆ ਨਾ, ਮੈਂ ਕਹਿੰਦਾ ਵੀ ਰੱਬ ਕਿਸੇ ਨੂੰ ਨਾ ਦਵਾਵੇ, ਕਿਉਂਕਿ ਮੈਂ ਹਰੇਕ ਥਾਂ ਉੱਤੇ ਹਰੇਕ ਤਰ੍ਹਾਂ ਦਾ ਸੇਕ ਮੈਨੂੰ ਲੱਗਾ ਹੋਇਆ। ਔਰ ਇਹ ਪੀਆਰ, ਜਿੱਥੋਂ ਤੱਕ ਮੈਂ ਪੀਆਰ ਤਾਈਂ ਪਹੁੰਚਿਆ ਹੈਗਾ, ਇਹਦੇ ਵਿੱਚ ਬਹੁਤ ਲੰਬੀ ਸਟਰਗਲ ਹੈ, ਕਈ ਸਾਲਾਂ ਦੀ ਫਾਈਟ ਹੈ ਇਹਦੇ ਪਿੱਛੇ। ਪਰ ਜਦੋਂ ਅੱਜ ਕੱਲ ਆਪਾਂ ਕਿਸੇ ਨੂੰ ਕਹਿਣ ਦੀ ਕੋਸ਼ਿਸ਼ ਕਰਦੇ ਹਾਂ ਨਾ ਵੀ ਯਾਰ ਤੂੰ ਕੋਈ ਗਲਤ ਕੰਮ ਨਾ ਕਰ, ਤੂੰ ਆਪਣੇ ਆਪ ਦੀ ਸਕਿੱਲ ਡਿਵੈਲਪ ਕਰਨ ਦੀ ਕੋਸ਼ਿਸ਼ ਕਰ, ਆਪਣੀ ਲਿੰਗੁਇਸਟਿਕ ਸਕਿੱਲਸ ਨੂੰ ਤੁਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋ, ਤੁਹਾਡੇ ਵਾਸਤੇ ਮੌਕੇ ਅੱਗੇ ਜਾ ਕੇ ਵੀ ਬਣਨਗੇ। ਤੇ ਬਹੁਤੀ ਵਾਰ ਸਾਡੇ ਜਿਹੜੇ ਅੱਜ ਕੱਲ ਦੇ ਨੌਜਵਾਨ ਆ ਨਾ, ਉਹ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੇ। ਤੇ ਕਈ ਵਾਰ ਇੰਜ ਕਹਿ ਲਓ, ਜੇ ਉਹ ਸਹਿਮਤ ਹੁੰਦੇ ਹੁੰਦੇ ਨੇ ਤੇ ਜਿਹੜੇ ਪਿਛਲੇ ਉਹਨਾਂ ਦੇ ਮਾਪਿਓ ਹੁੰਦੇ ਨੇ, ਉਹ ਇਸ ਗੱਲ ਨੂੰ ਕਦੇ ਵੀ ਸੁਣਨ ਨੂੰ, ਸਮਝਣ ਨੂੰ ਤਿਆਰ ਹੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਏਜੰਟਸ ਦੀਆਂ ਚਿਕਨੀਆਂ ਚੋਪੜੀਆਂ ਗੱਲਾਂ ਦੇ ਵਿੱਚ ਆ ਕੇ ਆਪ ਦੇ ਡਿਸੀਜਨ ਲਏ ਹੁੰਦੇ ਨੇ। ਸੋ ਇਸ ਵੇਲੇ ਜਿਹੜਾ ਕੈਨੇਡਾ ਦਾ ਕੌੜਾ ਸੱਚ ਆ, ਉਹਦੇ ਵਿੱਚ ਇਹ ਹੈ ਕਿ ਬਹੁਤਿਆਂ ਦੀ ਪੀਆਰ ਨਹੀਂ ਹੋਣੀ, ਪਰ ਪੀਆਰ ਉਹਨਾਂ ਦੀ ਹੋਣੀ ਆ ਜਿਨ੍ਹਾਂ ਨੇ ਆਪੋ ਆਪਣੇ ਜਿਹੜੇ ਸਕਿੱਲ ਆ ਉਹ ਡਿਵੈਲਪ ਕਰਨੇ ਆ ਤੇ ਜਿਨ੍ਹਾਂ ਨੇ ਇੱਕ ਐਕਸਟਰਾ ਆਰਡੀਨਰੀ ਜਿਹੜੀ ਸਟ੍ਰੈਟਜੀ ਆ ਉਹਨੂੰ ਉਹਨਾਂ ਨੇ ਆਪਟ ਕਰਨਾ ਹੈ। ਐਕਸਟਰਾ ਆਰਡੀਨਰੀ ਸਟ੍ਰੈਟਜੀ ਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਇਸ ਵੇਲੇ ਕੈਨੇਡਾ ਛੱਡ ਕੇ ਵਾਪਸ ਜਾ ਰਹੇ ਹੈਗੇ ਆ ਤੇ ਉੱਥੇ ਜਾ ਕੇ ਆਪਦੇ ਸਕਿੱਲ ਡਿਵੈਲਪ ਕਰਕੇ ਵਾਪਸ ਆਉਣਗੇ, ਪੀਆਰ ਉਹਨਾਂ ਦੇ ਹੋਣ ਦੇ ਜ਼ਿਆਦਾ ਚਾਂਸ ਨੇ।
ਦੋਸਤੋ, ਜਿਹੜੀਆਂ ਪਾਰਟ ਟਾਈਮ ਸਟੱਡੀਜ਼ ਹੁੰਦੀਆਂ ਨੇ ਨਾ, ਇਹ ਤੁਹਾਡਾ PGWP work permit ਦੀ ਰਿਫਿਊਜ਼ਲ ਦਾ ਇੱਕ ਵੱਡਾ ਕਾਰਨ ਬਣਦੀਆਂ ਨੇ।
ਇਹ PGWP ਦੀ ਰਿਜੈਕਸ਼ਨ ਇਸ ਕਰਕੇ ਆਉਂਦੀ ਆ ਵੀ ਆਪਾਂ ਆਏ ਤੇ ਹੁੰਦੇ ਆ ਇੱਥੇ ਫੁੱਲ ਟਾਈਮ ਸਟੱਡੀਜ਼ ਕਰਨ ਵਾਸਤੇ, ਪਰ ਇੱਥੇ ਆ ਕੇ ਚਲੋ ਕੋਈ ਇਹੋ ਜਿਹੇ ਕਾਰਨ ਬਣਦੇ ਆ, ਕੋਈ ਕਿਸੇ ਗੱਲੋਂ ਫੇਲ ਹੋ ਜਾਂਦਾ ਆ, ਕਿਸੇ ਨੂੰ ਕੋਈ ਫੀਸ ਦਾ ਇਸ਼ੂ ਆ ਜਾਂਦਾ ਆ, ਵੀ ਕਿਸੇ ਨਾ ਕਿਸੇ ਕਾਰਨ ਕਰਕੇ ਆਪਾਂ ਪਾਰਟ ਟਾਈਮ ਸਟੂਡੈਂਟ ਬਣ ਜਾਂਦੇ ਆ। ਜਦੋਂ ਆਪਾਂ ਪਾਰਟ ਟਾਈਮ ਸਟੂਡੈਂਟ ਬਣ ਜਾਂਦੇ ਆ, ਜਦੋਂ ਸਾਡਾ ਕੋਰਸ ਕੰਪਲੀਟ ਹੋ ਜਾਂਦਾ, ਫਿਰ ਆਪਾਂ PGWP work permit apply ਕਰਦੇ ਆ। ਉਦੋਂ ਆਪਾਂ ਇਸ ਚੀਜ਼ ਦਾ ਖਿਆਲ ਹੀ ਰੱਖਦੇ ਵੀ ਸਾਡੀ ਜਿਹੜੀ ਫੁੱਲ ਟਾਈਮ ਸਟੂਡੈਂਟ ਦੀ ਆਬਲੀਗੇਸ਼ਨ ਸੀ, ਉਹ ਤੇ ਅਸੀਂ ਬ੍ਰੇਕ ਕਰ ਲਈ। ਤੇ ਉਹ ਜਦੋਂ ਬੇਧਿਆਨੀ ਦੇ ਵਿੱਚ ਤੁਸੀਂ ਆਪਦਾ PGWP work permit ਲਾਉਂਦੇ ਹੋ ਤੇ ਉਹ ਰਿਜੈਕਸ਼ਨ ਦਾ ਕਾਰਨ ਬਣ ਜਾਂਦਾ। ਬਾਕੀ ਇਹ ਜਿਹੜੀ ਰਿਜੈਕਸ਼ਨ ਹੈ, ਇਹ ਹੁਣ ਨਹੀਂ ਆਉਣ ਲੱਗੀ, ਇਹ ਭਲਿਆਂ ਵੇਲਿਆਂ ਦੀ ਆਉਂਦੀ, ਉਦੋਂ ਵੀ ਤੁਹਾਡੀ ਰਿਜੈਕਸ਼ਨ ਆਮ ਕਰਕੇ ਆਉਂਦੀਆਂ ਸੀਗੀਆਂ। ਪਰ ਹਾਂ, ਕਈ ਵਾਰੀ ਆਫੀਸਰ ਡਿਸਕ੍ਰੈਸ਼ਨ ਯੂਜ਼ ਕਰ ਲੈਂਦਾ ਆ, ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਤੁਸੀਂ ਆਪਦੇ ਉਦੋਂ ਹਾਲਾਤ ਨੂੰ ਬਿਆਨ ਕਰ ਦਿੰਦੇ ਹੋ, ਵਰਕ ਪਰਮਿਟ ਦੇ ਵੀ ਦਿੰਦੇ ਆ। ਪਰ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਪਹਿਲੀ ਚੀਜ਼ ਤੇ ਆ ਵੀ ਪੜ੍ਹਾਈ ਆਪਣੀ ਫੁੱਲ ਟਾਈਮ ਹੀ ਰੱਖਿਆ ਕਰੋ। ਪਾਰਟ ਟਾਈਮ ਸਟੱਡੀਜ਼ ਵਿੱਚ ਜਦੋਂ ਤੁਸੀਂ ਆ ਜਾਂਦੇ ਹੋ, ਤੁਹਾਨੂੰ ਕਾਲਜ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਤੁਹਾਡਾ ਕੋਰਸ ਕੰਪਲੀਟ ਹੋ ਜਾਊਗਾ, ਪਰ PGWP work permit ਦੇ ਵਿੱਚ ਤੁਹਾਡੀ ਮੁਸ਼ਕਲ ਆਉਣੀ ਆਉਣੀ ਆ। ਔਰ ਅਗਲੀ ਚੀਜ਼ ਮੋਸਟ ਇੰਪੋਰਟੈਂਟ ਇਹ ਹੈਗੀ ਆ ਵੀ ਜੇ ਇਨ ਕੇਸ ਤੁਹਾਨੂੰ ਪਾਰਟ ਟਾਈਮ ਹੋਣਾ ਪੈ ਜਾਂਦਾ, ਇੱਕ ਚੀਜ਼ ਦਾ ਖਿਆਲ ਰੱਖਿਆ ਕਰੋ ਕਿ ਜੇ ਤੁਹਾਨੂੰ ਕੋਈ ਮੈਂਟਲ ਇਸ਼ੂਜ਼ ਹੈਗੇ ਆ, ਕੋਈ ਤੁਹਾਡੀ ਫਿਜ਼ੀਕਲੀ ਤੁਹਾਨੂੰ ਕੋਈ ਚੈਲੰਜਿੰਗ ਸਿਚੁਏਸ਼ਨ ਬਣ ਗਈ ਆ, ਜਿਹਦੇ ਕਰਕੇ ਤੁਸੀਂ ਪੜ੍ਹਾਈ ਫੋਕਸ ਨਹੀਂ ਕਰ ਪਾ ਰਹੇ, ਜਿਹਦੇ ਕਰਕੇ ਤੁਹਾਨੂੰ ਪਾਰਟ ਟਾਈਮ ਜਾਣਾ ਪੈ ਰਿਹਾ, ਇਸ ਚੀਜ਼ ਦੇ ਹੁਣ ਸਬੂਤ ਵੀ, ਐਵੀਡੈਂਸ ਵੀ ਨਾਲ ਰੱਖਿਆ ਕਰੋ। ਖਾਸ ਕਰਕੇ ਆਪਣੇ ਡਾਕਟਰ ਦੀ ਕੋਈ ਮੈਡੀਕਲ ਰਿਪੋਰਟ ਜਾਂ ਆਪਣੇ ਸਕੂਲ ਨੂੰ ਵੀ ਜਾਂ ਕਾਲਜ ਨੂੰ ਇਸ ਚੀਜ਼ ਬਾਰੇ ਇੰਟੀਮੇਟ ਕਰ ਦਿਓ ਵੀ ਜਦੋਂ ਕੱਲ੍ਹ ਨੂੰ ਕੋਈ ਇਹੋ ਜਿਹੀ ਮੁਸ਼ਕਲ ਆਉਂਦੀ ਆ ਤੇ ਕਾਲਜ ਤੁਹਾਨੂੰ ਕੋਈ ਲਿਖ ਕੇ ਕੋਈ ਡਾਕੂਮੈਂਟ ਦੇ ਦੇਵੇ ਵੀ ਹਾਂ, ਇਸ ਬੰਦੇ ਨੂੰ ਆਹ ਮੁਸ਼ਕਲ ਆਈ ਸੀ, ਤਾਂ ਕਰਕੇ ਇਹਨੂੰ ਅਸੀਂ ਪਾਰਟ ਟਾਈਮ ਕੀਤਾ ਹੈਗਾ, ਜਾਂ ਤੁਹਾਡਾ ਕੋਈ ਡਾਕਟਰ ਜਿਹੜਾ ਹੈਗਾ ਉਹ ਨਾਲ ਲੈਟਰ ਦੇ ਦੇਵੇ ਜੀ ਵੀ ਹਾਂ, ਇਹ ਬੰਦੇ ਨੂੰ ਕੋਈ ਮੈਂਟਲ ਹੈਲਥ ਇਸ਼ੂ ਸੀਗੇ, ਜਿਹਦੇ ਕਰਕੇ ਇਹ ਪਾਰਟ ਟਾਈਮ ਸਟੱਡੀ ਦੇ ਵਿੱਚ ਗਿਆ ਹੈਗਾ, ਜਿਹਦੇ ਨਾਲ ਤੁਹਾਡਾ PGWP work permit ਜਿਹੜਾ ਹੈਗਾ ਉਹ ਰਿਜੈਕਟ ਨਹੀਂ ਹੋਊਗਾ, ਤੁਹਾਨੂੰ ਵਰਕ ਪਰਮਿਟ ਮਿਲ ਸਕਦਾ ਆ। ਪਰ ਇਹ ਹੁਣ ਛੋਟੀਆਂ-ਛੋਟੀਆਂ ਗਲਤੀਆਂ ਨੇ ਜਿਹਨੂੰ ਆਪਾਂ ਕਹਿ ਲਈਏ ਵੀ ਅੱਖੋਂ ਉਹਲੇ ਕਰ ਦਿੰਦੇ ਆ, ਪਰ ਅਖੀਰ ਨੂੰ ਆਪਣਾ ਰਿਜੈਕਸ਼ਨ ਦਾ ਕਾਰਨ ਬਣਦਾ। ਸੋ ਉਮੀਦ ਕਰਦਾ ਤੁਹਾਨੂੰ ਇਹ ਗੱਲ ਜਚੀ ਵੀ ਹੋਵੇਗੀ ਤੇ ਤੁਸੀਂ ਹੁਣ ਇਹਨੂੰ ਦੱਬ ਕੇ ਸ਼ੇਅਰ ਵੀ ਕਰ ਦਿਓਗੇ। ਬਾਕੀ ਜੇ ਤੁਹਾਨੂੰ ਕੋਈ ਵੀ ਹੈਲਪ ਚਾਹੀਦੀ ਹੋਵੇ ਤੇ CHK immigration ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਮਿਸੀਸਾਗਾ ਤੇ ਲੰਡਨ ਦੋ ਜਗ੍ਹਾ ਸਾਡੇ ਆਫਿਸ ਹੈਗੇ ਨੇ। ਸਕਰੀਨ ਤੇ ਤੁਸੀਂ ਨੰਬਰ ਦੇਖ ਰਹੇ ਹੋ, ਕੋਈ ਵੀ ਤੁਹਾਨੂੰ ਹੈਲਪ ਚਾਹੀਦੀ ਹੋਵੇ, ਤੁਸੀਂ ਇਸ ਨੰਬਰ ਤੇ ਸਾਨੂੰ ਰੀਚ ਆਊਟ ਕਰ ਸਕਦੇ ਹੋ। Thank you. ਲਓ ਵੀ ਦੋਸਤੋ, ਕੈਨੇਡਾ ਦੇ ਸਪਾਊਜ਼ਲ ਓਪਨ ਵਰਕ ਪਰਮਿਟ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਵੱਡੀਆਂ ਚੇਂਜਸ ਕੈਨੇਡਾ ਗਵਰਨਮੈਂਟ ਨੇ ਪਿਛਲੇ ਟਾਈਮ ਦੇ ਵਿੱਚ ਕੀਤੀਆਂ ਨੇ ਤੇ ਬਹੁਤ ਸਾਰੇ ਲੋਕਾਂ ਦੀ ਇਸ ਵੀਜ਼ੇ ਨੂੰ ਲੈ ਕੇ ਰਿਜੈਕਸ਼ਨਸ ਆ ਰਹੀਆਂ ਨੇ। ਜਿਹੜੀਆਂ ਰਿਜੈਕਸ਼ਨਸ ਆ ਰਹੀਆਂ ਨੇ, ਉਹਦੇ ਵਿੱਚ ਬਹੁਤ ਵੱਡਾ ਕਾਰਨ ਇਨਫੋਰਮੇਸ਼ਨ ਦਾ ਨਾ ਹੋਣਾ ਵੀ ਹੈਗਾ, ਕਿਉਂਕਿ ਜਿਹੜੀਆਂ ਵੱਡੀਆਂ ਚੇਂਜਸ ਆਈਆਂ ਨੇ, ਉਹਨਾਂ ਨੂੰ ਅਸੀਂ ਕਈ ਵਾਰੀ ਚੰਗੀ ਤਰ੍ਹਾਂ ਦੇਖਦੇ ਸਮਝਦੇ ਨਹੀਂ ਹੈਗੇ, ਐਪਲੀਕੇਸ਼ਨ ਕਰ ਦਿੰਦੇ ਆ, ਰਿਜੈਕਸ਼ਨ ਆ ਜਾਂਦੀ ਹੈਗੀ ਆ। ਬਾਕੀ ਵੀਡੀਓ ਥੋੜੀ ਲੰਬੀ ਹੋ ਜਾਣੀ ਹੈ। ਜਿਨ੍ਹਾਂ ਨੇ ਸਪਾਊਜ਼ਲ ਓਪਨ ਵਰਕ ਪਰਮਿਟ ਲੈਣੀ ਹੈ, ਧਿਆਨ ਨਾਲ ਸੁਣਿਓ ਤੇ ਵੀਡੀਓ ਹੁਣ ਅੱਗੇ ਸ਼ੇਅਰ ਵੀ ਕਰ ਦਿਓ, ਕਿਉਂਕਿ ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ। ਹੁਣ ਗੱਲ ਕਰਦੇ ਹਾਂ ਸਪਾਊਜ਼ਲ ਓਪਨ ਵਰਕ ਪਰਮਿਟ ਦੇ ਵਿੱਚ ਆਈਆਂ ਚੇਂਜਸ ਦੀ। ਇਹਦੇ ਵਿੱਚ ਜਿਹੜੀਆਂ ਵੱਡੀਆਂ ਚੇਂਜਸ ਆਈਆਂ ਨੇ, ਸਭ ਤੋਂ ਵੱਡੀ ਚੇਂਜ ਆ ਵੀ ਜਿਹੜਾ ਵੀ ਤੁਹਾਡਾ ਸਪਾਊਸ ਕੈਨੇਡਾ ਵਿੱਚ ਜਾਂ ਉਹ ਸਟੱਡੀ ਵੀਜ਼ਾ ਤੇ ਆ ਤੇ ਜਾਂ ਉਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਇਹਨਾਂ ਦੋਨਾਂ ਦੇ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਦੀ ਜਿਹੜੀ ਮਿਆਦ ਆ, ਤੁਹਾਡਾ ਵੀਜ਼ਾ ਅਪਲਾਈ ਕਰਨ ਦੇ ਵੇਲੇ 16 ਮਹੀਨੇ ਦੀ ਮਿਨੀਮਮ ਹੋਣੀ ਚਾਹੀਦੀ ਆ।
ਜੇ 16 ਮਹੀਨੇ ਤੋਂ ਇੱਕ ਦਿਨ ਵੀ ਘੱਟ ਆ ਤੇ ਤੁਹਾਡਾ ਕੇਸ ਰਿਜੈਕਟ ਹੋ ਜਾਣਾ, ਇਹ ਕਹਿ ਕੇ ਵੀ ਤੁਹਾਡੀ ਐਲੀਜੀਬਿਲਟੀ ਮੀਟ ਨਹੀਂ ਹੁੰਦੀ। ਦੂਸਰੀ ਕੰਡੀਸ਼ਨ ਆ ਵੀ ਜੇ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਤੇ ਆ ਤੇ ਤੁਹਾਡੇ ਸਪਾਊਸ ਦੇ ਕੋਲ ਜਿਹੜੀ ਪੜ੍ਹਾਈ ਉਹ ਕਰ ਰਿਹਾ, ਉਹ ਮਾਸਟਰਜ਼ ਲੈਵਲ ਦੀ ਹੋਣੀ ਚਾਹੀਦੀ ਆ। ਜੇ ਬੈਚਲਰ ਦਾ ਕੋਰਸ ਕਰ ਰਿਹਾ ਤੇ ਬੈਚਲਰ ਡਿਗਰੀਆਂ ਸਾਰੀਆਂ ਜਿਹੜੀਆਂ ਨੇ ਉਹ ਅਪਰੂਵ ਨਹੀਂ ਹੈਗੀਆਂ, ਸਿਰਫ ਜਿਹੜੀਆਂ ਬੈਚਲਰਸ ਆਫ ਸਾਇੰਸ ਤੇ ਬੈਚਲਰ ਆਫ ਐਜੂਕੇਸ਼ਨ ਵਾਲੀਆਂ ਡਿਗਰੀਆਂ ਅਪਰੂਵ ਨੇ। ਬੈਚਲਰਸ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਪਾਊਸਲ ਓਪਨ ਵਰਕ ਪਰਮਿਟ ਨਹੀਂ ਹੋ ਸਕਦਾ। ਸੋ ਇਹਦੇ ਨਾਲ ਨਾਲ ਜਿਹੜੀ ਅਗਲੀ ਕੰਡੀਸ਼ਨ ਹੁਣ ਆਉਂਦੀ ਹੈਗੀ ਆ, ਉਹ ਇਹ ਆਉਂਦੀ ਹੈਗੀ ਵੀ ਜਿਹੜਾ ਤੁਹਾਡਾ ਸਪਾਊਸ ਅਗਰ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈਗਾ, ਤੇ ਵਰਕ ਪਰਮਿਟ ਦੇ ਵਿੱਚ ਪਹਿਲੋਂ ਇਹ ਹੁੰਦਾ ਸੀ ਵੀ ਕੋਈ ਵੀ ਜੌਬ ਦਾ ਤੁਹਾਡਾ ਸਪਾਊਸ ਕਿਸੇ ਵੀ ਜੌਬ ਦੇ ਵਿੱਚ ਕੰਮ ਕਰਦਾ, ਤੁਹਾਡਾ ਵਰਕ ਪਰਮਿਟ ਅਪਲਾਈ ਕਰ ਸਕਦਾ ਸੀਗਾ। ਪਰ ਹੁਣ ਗਵਰਨਮੈਂਟ ਆਫ ਕੈਨੇਡਾ ਨੇ ਇੱਕ ਲਿਸਟ ਜਾਰੀ ਕੀਤੀ ਆ ਵੀ ਇਹ ਜਿਹੜੀਆਂ ਸਿਲੈਕਟਡ ਜੌਬਸ ਨੇ, ਅਗਰ ਤੁਹਾਡਾ ਸਪਾਊਸ ਇਹਨਾਂ ਜੌਬਸ ਨੂੰ ਕਰਦਾ ਤੇ ਤਾਂ ਹੀ ਉਹ ਤੁਹਾਨੂੰ ਸਪਾਂਸਰ ਕਰ ਸਕਦਾ। ਸੋ ਇਹ ਕੁਝ ਕੰਡੀਸ਼ਨਸ ਨੂੰ ਜਦੋਂ ਅਸੀਂ ਧਿਆਨ ਨਾਲ ਨਹੀਂ ਸਮਝਦੇ ਤੇ ਰਿਜੈਕਸ਼ਨ ਸਾਡੇ ਹੱਥ ਵਿੱਚ ਆ ਜਾਂਦੀ ਹੈ। ਸੋ ਬਾਕੀ ਜੇ ਤੁਹਾਡੀ ਬਾਰ-ਬਾਰ ਰਿਜੈਕਸ਼ਨ ਆ ਰਹੀ ਹੈ, ਕਿਸੇ ਗੱਲੋਂ ਤੁਹਾਡਾ ਮਸਲਾ ਅੜਿਆ ਹੋਇਆ, ਵੀਜ਼ਾ ਨਹੀਂ ਲੱਗ ਰਿਹਾ ਹੈਗਾ, ਤੇ CHK immigration ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ। ਤੁਹਾਡਾ 100% ਵੀਜ਼ਾ ਲੈ ਕੇ ਦੇਣ ਵਿੱਚ ਅਸੀਂ ਹੈਲਪ ਕਰ ਸਕਦੇ ਹਾਂ। ਸ਼ਰਤ ਇਹੀ ਹੈ, ਤੁਸੀਂ ਪਹਿਲਾਂ ਕੋਈ ਝੂਠ ਨਹੀਂ ਬੋਲਿਆ ਹੋਣਾ ਚਾਹੀਦਾ, ਤੁਸੀਂ ਕੋਈ ਗਲਤ ਪੇਪਰ ਫਾਈਲ ਦੇ ਵਿੱਚ ਨਹੀਂ ਲਾਇਆ ਹੋਣਾ ਚਾਹੀਦਾ। ਬਾਕੀ ਜੇ ਬਾਰ-ਬਾਰ ਰਿਜੈਕਸ਼ਨ ਆ ਰਹੀ ਹੈ ਤਾਂ ਹੱਲ ਉਹਦਾ ਅਸੀਂ 100% ਤੁਹਾਨੂੰ ਕੱਢ ਕੇ ਦੇ ਸਕਦੇ ਹੈਗੇ ਹਾਂ। ਸੋ ਬਾਕੀ ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਹੁਣ ਤੁਸੀਂ ਲਾਈਕ ਵੀ ਕਰ ਲਿਓ ਤੇ ਮੈਨੂੰ ਫੋਲੋ ਵੀ ਕਰ ਲਿਓ। ਰੱਬ ਰਾਖਾ।
ਅੱਜ ਇੱਕ ਵੀਰ ਨੇ ਸਵੇਰੇ ਸਵੇਰੇ ਸਵਾਲ ਬੜਾ ਵੱਡਾ ਪਾਤਾ ਮੈਨੂੰ। ਮੈਨੂੰ ਕਹਿੰਦਾ ਵੀ ਸਾਡਾ ਮੁੰਡਾ ਕਹਿੰਦਾ ਵੀ ਕੈਨੇਡਾ ਜਾਣ ਨੂੰ ਬੜਾ ਬਜੇਦਾ, ਕਹਿੰਦਾ ਵੀ ਉਹਨੂੰ ਕੈਨੇਡਾ ਵਾਲੇ ਕੀੜੇ ਬੜਾ ਤੰਗ ਕਰਦੇ ਨੇ। ਕਹਿੰਦਾ ਵੀ ਮੇਰੇ ਭਰਾ ਦੀ ਉਮਰ ਹੈਗੀ ਆ 32 ਸਾਲ, ਕਹਿੰਦਾ ਸਰਕਾਰੀ ਨੌਕਰੀ ਕਰਦਾ, 40-50 ਹਜ਼ਾਰ ਰੁਪਏ ਪੱਕੀ ਤਨਖਾਹ ਵੀ ਆਉਂਦੀ ਆ ਤੇ ਨਾਲ ਕਹਿੰਦਾ ਸਾਨੂੰ ਪੈਲੀ ਦੇ ਚਾਰ ਸਿਆੜ ਵੀ ਆਉਂਦੇ ਨੇ ਤੇ ਪਿਤਾ ਪੁਰਖੀ ਸਾਡਾ ਆੜ੍ਹਤ ਦਾ ਕਾਰੋਬਾਰ ਵੀ ਚੋਖਾ ਆ, ਪਰ ਫਿਰ ਵੀ ਕਹਿੰਦਾ ਬਜੇਦਾ ਵੀ ਕੈਨੇਡਾ ਜਾਣਾ ਹੀ ਜਾਣਾ। ਪਿੱਛੇ ਜਿਹੇ ਕਹਿੰਦਾ ਵੀ ਸਾਡੀ ਮਾਸੀ ਦੇ ਮੁੰਡੇ ਨੇ ਕਹਿੰਦਾ ਵੀ ਮੇਰੇ ਭਰਾ ਦਾ ਵਿਜ਼ਟਰ ਵੀਜ਼ਾ ਲਵਾਤਾ, ਕਹਿੰਦਾ ਫਿਰ 4-6 ਮਹੀਨੇ ਕੈਨੇਡਾ ਲਾਇਆ ਤਾਂ ਹੁਣ ਕਹਿੰਦਾ ਅੜਿਆ ਹੋਇਆ ਵੀ ਮੈਂ ਕੈਨੇਡਾ ਜਾ ਕੇ ਤੇ ਉੱਥੇ ਆਪਦਾ ਸਟੱਡੀ ਵੀਜ਼ਾ ਕਰਾ ਕੇ ਤੇ ਮੈਂ ਕੈਨੇਡਾ ਹੀ ਰਹਿਣਾ, ਮੈਂ ਕਹਿੰਦਾ ਪੰਜਾਬ 'ਚ ਨਹੀਂ ਰਹਿਣਾ। ਹੁਣ ਉਹ ਵੀਰ ਮੈਨੂੰ ਫੋਨ ਕਰਕੇ ਪੁੱਛਦਾ ਵੀ ਦੱਸ ਭਰਾ, ਤੇਰਾ ਕੀ ਸਲਾਹ ਆ? ਤਾਂ ਹੁਣ ਜੋ ਤੁਸੀਂ ਸੋਚਦੇ ਹੋ ਨਾ, ਉਹੀ ਗੱਲ ਮੈਂ ਉਹਨਾਂ ਨੂੰ ਕਹੀ ਵੀ ਯਾਰ ਤੇਰੀ ਹੁਣ ਇਸ ਵੇਲੇ ਭਰਾ ਦੀ 32 ਸਾਲ ਉਮਰ ਹੋਣ ਦੀ ਹੈ, ਜੇ ਇੱਥੇ ਆ ਕੇ ਸਟੱਡੀ ਵੀਜ਼ਾ ਲੈ ਕੇ ਕਰੇਗਾ ਕੀ? 2 ਸਾਲ ਹਾਂ ਮੰਨ ਲਿਆ ਪੜ੍ਹ ਲਏਗਾ, 34 ਸਾਲ ਉਮਰ ਹੋ ਜਾਏਗੀ, 3 ਸਾਲ ਦਾ ਵਰਕ ਪਰਮਿਟ ਮਿਲ ਜਾਏਗਾ, 37 ਸਾਲ ਉਮਰ ਹੋ ਜਾਏਗੀ। ਤੇ ਜੇ ਐਦਾਂ ਹੀ ਉਮਰ ਗਾਂਹ ਵੱਧਦੀ ਗਈ, ਕਿਸੇ ਪਾਸੇ ਨਾ ਲੱਗੇ ਤੇ ਵਿਆਹ ਵਾਲਾ ਵੱਤਰ ਜਿਹੜਾ ਉਹ ਵੀ ਲੰਘ ਜਾਣਾ ਤੇ ਕੰਮ ਜ਼ਿਆਦਾ ਔਖਾ ਹੋ ਜਾਣਾ। ਹੁਣ ਇਹ ਚੀਜ਼ਾਂ ਨੂੰ ਸਾਡੇ ਪਤਾ ਨਹੀਂ ਬਹੁਤੇ ਜਿਹੜੇ ਮੁੰਡੇ ਆ ਜਾਂ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਭਰਾ ਨੇ, ਸਮਝਦੇ ਕਿਉਂ ਨਹੀਂ ਹੈਗੇ? ਹਰ ਚੀਜ਼ ਕੈਨੇਡਾ ਦੇ ਵਿੱਚ ਤੁਹਾਡੀ ਪਾਉਣ ਦੀ ਇੱਕ ਉਮਰ ਹੁੰਦੀ ਆ। ਤੇ ਬਾਕੀ ਜੇ ਕੈਨੇਡਾ ਦੀ ਤੁਸੀਂ ਪੀਆਰ ਲੈਣੀ ਆ, ਤੁਸੀਂ ਸਿੱਧੀ ਪੀਆਰ ਲੈ ਸਕਦੇ ਹੋ। ਤੁਸੀਂ ਇਹ ਸਟੱਡੀ ਵੀਜ਼ੇ ਵਾਲੇ ਪੰਗਿਆਂ ਦੇ ਵਿੱਚ ਕਿਹੜੀ ਗੱਲੋਂ ਪੈਂਦੇ ਹੋ? ਕੈਨੇਡਾ ਦੇ ਵਿੱਚ ਆਉਣ ਵਾਸਤੇ ਹੋਰ ਬੜੇ ਸਾਰੇ ਜ਼ਰੀਏ ਹੈਗੇ ਨੇ, ਪਰ ਇੱਕ ਖਾਸ ਉਮਰ ਜਿਹੜੀ ਹੈ ਨਾ, ਉਹਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ। ਔਰ ਸਭ ਤੋਂ ਵੱਡੀ ਚੀਜ਼ ਆ, ਜੇ ਤੁਹਾਨੂੰ ਪਰਮਾਤਮਾ ਨੇ ਚਾਰ ਸਿਆੜ ਦਿੱਤੇ ਨੇ, ਤੁਹਾਡੇ ਘਰ ਪੱਕੇ ਦਾਣੇ ਪਏ ਆਉਂਦੇ ਨੇ, ਤੇ ਐਵੇਂ ਕੈਨੇਡਾ ਦੇ ਵਿੱਚ ਆ ਕੇ ਆਪਣੀ ਜ਼ਿੰਦਗੀਆਂ ਖਰਾਬ ਨਾ ਕਰੋ। ਜੇ ਕਿਸੇ ਦੇ ਕੋਲ ਉੱਥੇ ਨਹੀਂ ਹੈਗਾ, ਕਿਸੇ ਦਾ ਨਹੀਂ ਸਰਦਾ ਵਰਦਾ, ਤੇ ਉਸ ਬੰਦੇ ਨੇ ਤੇ ਘਰੋਂ ਬਾਹਰ ਨਿਕਲ ਕੇ ਸਾੜ ਫੱਕਣਾ ਹੀ ਫੱਕਣਾ। ਤੇ ਬਾਕੀ ਜੇ ਕਿਸੇ ਨੇ ਬਾਕੀ ਦੂਜਿਆਂ ਵੱਲ ਵੇਖ ਕੇ ਆਪਦੇ ਆਪ ਹੀ ਪਿੱਛਾ ਲਾਲ ਕਰੀ ਫਿਰਨਾ, ਤੇ ਫੇਰ ਭਈ ਰੱਬ ਹੀ ਰਾਖਾ ਤੁਹਾਡਾ ਸਾਰਿਆਂ ਦਾ।
ਸੋ ਇਸ ਲਈ ਥੋੜ੍ਹੇ ਜਿਹੇ ਸਮਝਦਾਰ ਬਣੋ, ਬਾਹਰ ਆਉਣਾ ਤੇ ਕਿਸੇ ਢੰਗ ਤਰੀਕੇ ਨਾਲ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਐਵੇਂ ਲੋਕਾਂ ਦੇ ਪਿੱਛੇ ਲੱਗ ਕੇ ਐਵੇਂ ਨਾ ਕਿਤੇ ਤੁਸੀਂ ਆਖਰ ਚੱਕ ਲਿਆ ਕਰੋ ਵੀ ਨਹੀਂ, ਹੁਣ ਮੈਂ ਵੀ ਜਾਣਾ ਹੀ ਜਾਣਾ। ਸਮਝਦਾਰੀ ਵਿੱਚ ਹੀ ਤੁਹਾਡੀ ਜਿਹੜੀ ਕਾਮਯਾਬੀ ਉਹ ਛੁਪੀ ਹੁੰਦੀ ਹੈ।